ਦੋਸਤੋ, ਸਾਡੇ ਰਿਸ਼ੀਆਂ ਮੁਨੀਆਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਹਵਾ ਵਿੱਚ ਤੈਰ ਸਕਦੇ ਹੋ, ਪਾਣੀ ਉੱਤੇ ਚੱਲ ਸਕਦੇ ਹੋ, ਪੂਰੀ ਦੁਨੀਆ ਜਿੱਤ ਸਕਦੇ ਹੋ, ਪਰ ਆਪਣੇ ਮਨ ਦੀ ਚਾਲ ਨੂੰ ਸਮਝਣਾ ਇਹਨਾਂ ਸਾਰੇ ਕੰਮਾਂ ਤੋਂ ਔਖਾ ਕੰਮ ਹੈ। ਤੁਸੀਂ ਧਿਆਨ ਦਿੱਤਾ ਹੋਵੇਗਾ ਕਿ ਤੁਸੀਂ ਜਿਹੜਾ ਕੰਮ ਕਰਨਾ ਚਾਹੁੰਦੇ ਹੋ, ਤੁਹਾਡਾ ਮਨ ਉਸ ਤੋਂ ਉਲਟਾ ਕੰਮ ਕਰਦਾ ਹੈ। ਉਦਾਹਰਨ ਦੇ ਲਈ, ਜੇਕਰ ਤੁਸੀਂ ਸਿਗਰਟ ਪੀਣਾ ਛੱਡਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਤੋਂ ਦ੍ਰਿੜਤਾ ਵੀ ਲੈਂਦੇ ਹੋ, ਪਰ ਕੁਝ ਹੀ ਸਮੇਂ ਬਾਅਦ ਤੁਹਾਡਾ ਮਨ ਤੁਹਾਨੂੰ ਖਿੱਚ ਕੇ ਫਿਰ ਉਸੇ ਸਿਗਰਟ ਕੋਲ ਲਿਆ ਕੇ ਖੜ੍ਹਾ ਕਰ ਦਿੰਦਾ ਹੈ। ਤੇ ਇਹ ਗੱਲ ਸਿਰਫ ਸਿਗਰਟ ਉੱਪਰ ਲਾਗੂ ਨਹੀਂ ਹੁੰਦੀ। ਸਾਡੇ ਸਾਰਿਆਂ ਦੇ ਜੀਵਨ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਮ ਹੁੰਦੇ ਨੇ, ਇਹੋ ਜਿਹੀਆਂ ਆਦਤਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਛੱਡਣਾ ਤਾਂ ਚਾਹੁੰਦੇ ਹਾਂ, ਪਰ ਅਸੀਂ ਚਾਹ ਕੇ ਵੀ ਉਹਨਾਂ ਆਦਤਾਂ ਨੂੰ ਛੱਡ ਨਹੀਂ ਪਾਉਂਦੇ। ਪਰ ਦੋਸਤੋ, ਜੇ ਅਸੀਂ ਆਪਣੇ ਮਨ ਦੇ ਦਰਸ਼ਕ, ਇਸ ਦੇ ਗਵਾਹ ਬਣਨ ਦਾ ਯਤਨ ਕਰੀਏ, ਤਾਂ ਫਿਰ ਅਸੀਂ ਆਪਣੇ ਮਨ ਦੀ ਚਾਲ ਨੂੰ ਫੜ ਸਕਦੇ ਹਾਂ। ਤੇ ਜੇਕਰ ਇੱਕ ਵਾਰ ਸਾਡੇ ਮਨ ਦੀ ਚਾਲ ਸਾਡੀ ਪਕੜ ਵਿੱਚ ਆ ਜਾਵੇ, ਤਾਂ ਫਿਰ ਅਸੀਂ ਕੋਈ ਵੀ ਆਦਤ ਨੂੰ ਆਸਾਨੀ ਨਾਲ ਛੱਡ ਸਕਦੇ ਹਾਂ ਜਾਂ ਫਿਰ ਇਸ ਦੇ ਉਲਟ ਕੋਈ ਵੀ ਆਦਤ ਅਪਣਾ ਸਕਦੇ ਹਾਂ, ਜਿਵੇਂ ਅੰਮ੍ਰਿਤ ਵੇਲੇ ਉੱਠਣਾ ਜਾਂ ਫਿਰ ਕੋਈ ਵੀ ਇਹੋ ਜਿਹਾ ਕੰਮ ਜਿਸ ਨੂੰ ਪੂਰਾ ਕਰਨ ਲਈ ਸਾਡੇ ਮਨ ਵਿੱਚ ਆਲਸ ਆ ਜਾਂਦਾ ਹੈ, ਕਿਉਂਕਿ ਸਾਡੀਆਂ ਆਦਤਾਂ ਦੇ ਪਿੱਛੇ ਮੂਲ ਬਿੰਦੂ ਸਾਡਾ ਮਨ ਹੀ ਤਾਂ ਹੁੰਦਾ ਹੈ ਤੇ ਅਸੀਂ ਉਸ ਨੂੰ ਹੀ ਅਣਦੇਖਾ ਕਰਕੇ ਚੱਲਦੇ ਰਹਿੰਦੇ ਹਾਂ ਤੇ ਬਾਅਦ ਵਿੱਚ ਪਛਤਾਉਣ ਤੋਂ ਇਲਾਵਾ ਸਾਡੇ ਕੋਲ ਕੋਈ ਵੀ ਚਾਰਾ ਨਹੀਂ ਬਚਦਾ। ਅੱਜ ਦੀ ਜੋ ਗਿਆਨਮਈ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਤੋਂ ਤੁਹਾਨੂੰ ਕੁਝ ਅਜਿਹੇ ਤਰੀਕੇ ਪਤਾ ਚੱਲਣਗੇ ਜਿਸ ਨਾਲ ਤੁਸੀਂ ਆਪਣੇ ਮਨ ਦੀ ਚਾਲ ਨੂੰ ਭਲੀ ਭਾਂਤੀ ਫੜ ਸਕਦੇ ਹੋ, ਉਸ ਨੂੰ ਜਾਣ ਸਕਦੇ ਹੋ, ਉਸ ਦੀ ਜਾਂਚ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਆਪਣੀਆਂ ਆਦਤਾਂ ਵਿੱਚ ਬਦਲਾਵ ਕਰ ਸਕਦੇ ਹੋ। ਇੱਕ ਵਾਰ ਇੱਕ ਨੌਜਵਾਨ ਚੇਲਾ ਇੱਕ ਗੁਰੂ ਦੇ ਆਸ਼ਰਮ ਵਿੱਚ ਉਪਦੇਸ਼ ਲੈਣ ਲਈ ਆਇਆ ਹੋਇਆ ਸੀ। ਉਹ ਚੇਲਾ ਬੜਾ ਜ਼ਿਆਦਾ ਬੋਲਦਾ ਸੀ। ਉਹ ਆਪਣੇ ਗੁਰੂ ਦੀ ਗੱਲ ਘੱਟ ਸੁਣਦਾ ਸੀ ਤੇ ਆਪਣੀਆਂ ਗੱਲਾਂ ਦੱਸਣ ਲਈ ਉਹ ਉਤਸੁਕ ਰਹਿੰਦਾ ਸੀ। ਇੱਕ ਦਿਨ ਗੁਰੂ ਸਿਮਰਨ ਉੱਪਰ, ਧਿਆਨ ਉੱਪਰ ਚਰਚਾ ਕਰ ਰਹੇ ਸੀ ਕਿ ਧਿਆਨ ਕਿਸ ਪ੍ਰਕਾਰ ਨਾਲ ਕੀਤਾ ਜਾਂਦਾ ਹੈ ਤੇ ਧਿਆਨ ਦਾ ਕੀ ਮਹੱਤਵ ਹੁੰਦਾ ਹੈ। ਇਸ ਬਾਰੇ ਚਰਚਾ ਚੱਲ ਰਹੀ ਸੀ। ਆਸ਼ਰਮ ਦੇ ਸਾਰੇ ਚੇਲੇ ਚੁੱਪਚਾਪ ਆਪਣੇ ਗੁਰੂ ਦੇ ਬਚਨ ਧਿਆਨ ਨਾਲ ਸੁਣ ਰਹੇ ਸੀ। ਗੁਰੂ ਉਹਨਾਂ ਨੂੰ ਸਮਝਾ ਰਹੇ ਸੀ ਕਿ ਤੁਸੀਂ ਚਾਹੇ ਕਿਸੇ ਵੀ ਤਰ੍ਹਾਂ ਦਾ ਧਿਆਨ ਕਰ ਰਹੇ ਹੋਵੋ, ਪਰ ਧਿਆਨ ਦੀ ਡੂੰਘਾਈ ਵਿੱਚ ਜਾਣ ਲਈ ਤੁਹਾਨੂੰ ਆਪਣੇ ਮਨ ਅੰਦਰ ਪਿਆਰ ਜਗਾਉਣਾ ਪਵੇਗਾ। ਧਿਆਨ ਕਰਦੇ ਸਮੇਂ ਤੁਹਾਨੂੰ ਆਪਣੇ ਮਨ ਦਾ ਨਿਰੰਤਰ ਨਿਰੀਖਣ ਕਰਨਾ ਪਵੇਗਾ ਕਿ ਤੁਹਾਡੇ ਮਨ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਆਉਂਦੇ ਨੇ, ਉਸ ਨੂੰ ਵੇਖਣਾ ਪਵੇਗਾ।
ਇਸ ਤੋਂ ਪਹਿਲਾਂ ਕਿ ਗੁਰੂ ਆਪਣੀ ਗੱਲ ਪੂਰੀ ਕਰਦੇ ਕਿ ਉਹ ਜ਼ਿਆਦਾ ਬੋਲਣ ਵਾਲਾ ਚੇਲਾ ਵਿਚਕਾਰੋਂ ਹੀ ਬੋਲ ਪਿਆ। ਉਹ ਬੋਲਿਆ ਕਿ ਗੁਰੂ ਜੀ, ਮੈਂ ਕਈ ਦਿਨਾਂ ਤੋਂ ਆਪਣੇ ਮਨ ਨੂੰ ਦੇਖ ਰਿਹਾ। ਮੈਂ ਹਰੇਕ ਆਉਣ ਜਾਣ ਵਾਲੇ ਵਿਚਾਰ ਨੂੰ ਬਹੁਤ ਡੂੰਘਾਈ ਨਾਲ ਵੇਖਦਾ ਤੇ ਸਮਝਦਾ ਵੀ ਹਾਂ, ਪਰ ਉਸ ਦੇ ਬਾਵਜੂਦ ਮੇਰੇ ਮਨ ਦੀਆਂ ਆਦਤਾਂ ਵਿੱਚ ਕੋਈ ਤਬਦੀਲੀ ਨਹੀਂ ਆਈ। ਮੈਂ ਅਕਸਰ ਸਵੇਰੇ ਦੇਰ ਨਾਲ ਉੱਠਦਾ ਤੇ ਹਰ ਰਾਤ ਮੈਂ ਇਹ ਸੋਚ ਕੇ ਸੌਂਦਾ ਕਿ ਮੈਂ ਸਵੇਰੇ ਜਲਦੀ ਉੱਠਾਂਗਾ, ਜਲਦੀ ਉੱਠ ਕੇ ਧਿਆਨ ਕਰਾਂਗਾ, ਆਪਣੇ ਮਨ ਨੂੰ ਦੇਖਾਂਗਾ, ਪਰ ਮੈਂ ਅਜਿਹਾ ਕਰ ਨਹੀਂ ਪਾਉਂਦਾ। ਮੈਂ ਆਪਣੇ ਸਾਥੀਆਂ ਨਾਲ ਵੀ ਇਸ ਬਾਰੇ ਚਰਚਾ ਕੀਤੀ, ਪਰ ਉਹਨਾਂ ਕੋਲ ਵੀ ਇਸ ਦਾ ਕੋਈ ਜਵਾਬ ਨਹੀਂ ਸੀ। ਇਸ ਆਸ਼ਰਮ ਵਿੱਚ ਕੋਈ ਵੀ ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦਾ। ਹਰ ਕੋਈ ਚੁੱਪ ਰਹਿੰਦਾ ਹੈ, ਕੋਈ ਚਰਚਾ ਨਹੀਂ ਹੁੰਦੀ। ਇਸ ਤਰ੍ਹਾਂ ਅਸੀਂ ਆਪਣੇ ਮਨ ਨੂੰ ਕਿਵੇਂ ਸਮਝ ਸਕਾਂਗੇ? ਅਸੀਂ ਇਸ ਨੂੰ ਕਿਵੇਂ ਦੇਖ ਸਕਾਂਗੇ? ਜਿੰਨਾ ਚਿਰ ਅਸੀਂ ਆਪਣੇ ਮਨ ਦੇ ਵਿਚਾਰ, ਆਪਣੇ ਮਨ ਦੀਆਂ ਆਦਤਾਂ ਦਾ ਇੱਕ ਦੂਜੇ ਦੇ ਸਾਹਮਣੇ ਜ਼ਿਕਰ ਨਹੀਂ ਕਰਾਂਗੇ, ਉਸ ਉੱਪਰ ਚਰਚਾ ਨਹੀਂ ਕਰਾਂਗੇ, ਤਦ ਤੱਕ ਅਸੀਂ ਚੁੱਪ ਰਹਿ ਕੇ ਆਪਣੇ ਮਨ ਨੂੰ ਕਿਵੇਂ ਸਮਝ ਸਕਾਂਗੇ? ਕਿਰਪਾ ਕਰਕੇ ਇਹਨਾਂ ਸਾਰਿਆਂ ਨੂੰ ਸਮਝਾਓ ਕਿ ਘੱਟੋ ਘੱਟ ਇੱਕ ਦੂਜੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਤਾਂ ਕਰੋ। ਉਹਨਾਂ ਦੇ ਮਨ ਵਿੱਚ ਕਿਹੜੇ ਵਿਚਾਰ ਚੱਲਦੇ ਨੇ, ਧਿਆਨ ਕਰਨ ਨਾਲ ਉਹਨਾਂ ਵਿੱਚ ਕੀ ਤਬਦੀਲੀ ਆਉਂਦੀ ਹੈ, ਉਹ ਕੀ ਮਹਿਸੂਸ ਕਰਦੇ ਨੇ। ਘੱਟੋ ਘੱਟ ਆਸ਼ਰਮ ਵਿੱਚ ਇਹਨਾਂ ਗੱਲਾਂ ਤੇ ਤਾਂ ਚਰਚਾ ਹੋਣੀ ਚਾਹੀਦੀ ਹੈ। ਗੁਰੂ ਨੇ ਉਸ ਜ਼ਿਆਦਾ ਬੋਲਣ ਵਾਲੇ ਚੇਲੇ ਨੂੰ ਪੁੱਛਿਆ ਕਿ ਤੂੰ ਦੂਜਿਆਂ ਦੇ ਮਨ ਦੀ ਗੱਲ ਕਿਉਂ ਜਾਣਨਾ ਚਾਹੁੰਦਾ ਹੈ? ਉਸ ਨਾਲ ਤੇਰਾ ਕੀ ਫਾਇਦਾ ਹੋਵੇਗਾ? ਕੀ ਤੈਨੂੰ ਆਪਣੇ ਆਪ ਨੂੰ ਦੇਖਣ ਲਈ, ਆਪਣੇ ਮਨ ਨੂੰ ਸਮਝਣ ਲਈ ਕਿਸੇ ਹੋਰ ਦੇ ਮਨ ਦੇ ਵਿਚਾਰ ਜਾਣਨੇ ਜ਼ਰੂਰੀ ਨੇ? ਉਹਨਾਂ ਦੇ ਮਨ ਵਿੱਚ ਕੀ ਚੱਲਦਾ ਹੈ, ਇਸ ਤੋਂ ਤੈਨੂੰ ਕੀ ਲਾਭ ਹੋਵੇਗਾ? ਕੀ ਤੂੰ ਮੇਰੇ ਇਸ ਸਵਾਲ ਦਾ ਜਵਾਬ ਦੇ ਸਕਦਾ ਹੈ? ਚੇਲੇ ਨੂੰ ਆਪਣੇ ਗੁਰੂ ਤੋਂ ਅਜਿਹੇ ਜਵਾਬ ਦੀ ਉਮੀਦ ਨਹੀਂ ਸੀ। ਉਸਨੇ ਅੰਦਰੇ ਅੰਦਰ ਸੋਚਿਆ ਕਿ ਗੱਲ ਤਾਂ ਗੁਰੂ ਜੀ ਠੀਕ ਕਹਿ ਰਹੇ ਨੇ, ਇਸ ਨਾਲ ਮੇਰਾ ਕੀ ਲਾਭ ਹੋਵੇਗਾ? ਜੇ ਮੈਂ ਦੂਸਰਿਆਂ ਦੇ ਮਨ ਦੀ ਗੱਲ ਜਾਣ ਵੀ ਲਵਾਂਗਾ ਜਾਂ ਦੂਸਰਿਆਂ ਦੇ ਸਾਹਮਣੇ ਆਪਣੇ ਮਨ ਦੀ ਗੱਲ ਦੱਸ ਵੀ ਦਵਾਂਗਾ, ਤਾਂ ਉਸ ਤੋਂ ਮੈਨੂੰ ਕੀ ਲਾਭ ਹੋਵੇਗਾ? ਕੀ ਮੈਂ ਆਪਣੇ ਮਨ ਨੂੰ ਸਮਝ ਸਕਾਂਗਾ? ਉਹ ਚੇਲਾ ਆਪਣੇ ਹੀ ਕੀਤੇ ਸਵਾਲ ਵਿੱਚ ਉਲਝ ਚੁੱਕਿਆ ਸੀ। ਉਸ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ। ਪਰ ਫਿਰ ਵੀ ਉਸਨੇ ਹੋਰਾਂ ਚੇਲਿਆਂ ਦੇ ਸਾਹਮਣੇ ਆਪਣੀ ਗੱਲ ਨੂੰ ਉੱਚਾ ਦਿਖਾਉਣ ਲਈ ਗੁਰੂ ਨੂੰ ਕਿਹਾ ਕਿ ਗੁਰੂ ਜੀ, ਜੇਕਰ ਸਾਨੂੰ ਇਹ ਪਤਾ ਲੱਗ ਜਾਵੇ ਕਿ ਦੂਸਰੇ ਦੇ ਮਨ ਵਿੱਚ ਕਿਹੜੇ ਵਿਚਾਰ ਚੱਲਦੇ ਨੇ ਤੇ ਉਹ ਉਹਨਾਂ ਵਿਚਾਰਾਂ ਨੂੰ ਧਿਆਨ ਵਿੱਚ ਜਾ ਕੇ ਕਿਵੇਂ ਦੇਖਦੇ ਨੇ, ਤਾਂ ਸਾਡੇ ਲਈ ਸਿਮਰਨ ਕਰਨਾ, ਧਿਆਨ ਕਰਨਾ ਸੌਖਾ ਹੋ ਜਾਵੇਗਾ। ਅਸੀਂ ਵੀ ਆਪਣੇ ਵਿਚਾਰਾਂ ਨੂੰ ਉਸੇ ਤਰ੍ਹਾਂ ਆਪਣੇ ਸਿਮਰਨ ਵਿੱਚ ਦੇਖ ਸਕਾਂਗੇ, ਆਪਣੇ ਮਨ ਨੂੰ ਸਮਝ ਸਕਾਂਗੇ।
ਕੀ ਤੁਹਾਨੂੰ ਨਹੀਂ ਲੱਗਦਾ ਕਿ ਡੂੰਘੇ ਧਿਆਨ ਦੇ ਲਈ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਇਸ ਤਰ੍ਹਾਂ ਆਪਣੇ ਮਨ ਨੂੰ ਵੇਖਿਆ ਜਾਵੇ, ਇਸ ਗੱਲ ਤੇ ਚਰਚਾ ਹੋਵੇਗੀ ਤਾਂ ਦੂਜਿਆਂ ਨੂੰ ਵੀ ਆਪਣੇ ਮਨ ਦੀ ਨਿਗਰਾਨੀ ਕਰਨ ਵਿੱਚ ਫਾਇਦਾ ਹੋ ਸਕਦਾ ਹੈ। ਗੁਰੂ ਨੇ ਉਸ ਨੂੰ ਪੁੱਛਿਆ ਕਿ ਮੰਨ ਲਓ ਕਿ ਕੋਈ ਚੇਲਾ ਡੂੰਘਾਈ ਨਾਲ ਧਿਆਨ ਲਗਾਉਂਦਾ ਹੈ ਤੇ ਜੇਕਰ ਉਹ ਤੁਹਾਨੂੰ ਆਪਣੀ ਮਨੋਦਸ਼ਾ ਦੱਸ ਵੀ ਦਿੰਦਾ ਹੈ ਕਿ ਉਹ ਆਪਣੇ ਮਨ ਨੂੰ ਕਿਵੇਂ ਦੇਖਦਾ ਹੈ, ਕਿਵੇਂ ਆਪਣੇ ਵਿਚਾਰਾਂ ਦਾ ਨਿਰੀਖਣ ਕਰਦਾ ਹੈ, ਤਾਂ ਤੈਨੂੰ ਕੀ ਲੱਗਦਾ ਹੈ ਕਿ ਇਹ ਸਭ ਜਾਣ ਕੇ ਤੂੰ ਵੀ ਡੂੰਘੇ ਧਿਆਨ ਵਿੱਚ ਉਤਰ ਪਾਵੇਂਗਾ? ਜੇਕਰ ਤੂੰ ਅਜਿਹਾ ਸੋਚ ਰਿਹਾ ਹੈ ਤਾਂ ਮੈਂ ਤੈਨੂੰ ਇੱਕ ਗੱਲ ਦੱਸ ਦਵਾਂ ਕਿ ਤੂੰ ਆਪਣੇ ਹੀ ਮਨ ਦੇ ਬਣਾਏ ਜਾਲ ਵਿੱਚ ਪੂਰੀ ਤਰ੍ਹਾਂ ਫਸ ਜਾਵੇਂਗਾ। ਜੇਕਰ ਤੈਨੂੰ ਕੋਈ ਅਜਿਹੀ ਪ੍ਰਕਿਰਿਆ ਪਤਾ ਲੱਗ ਗਈ ਕਿ ਕਿਵੇਂ ਡੂੰਘੇ ਧਿਆਨ ਵਿੱਚ ਦਾਖਲ ਹੋਣਾ ਹੈ, ਤਾਂ ਤੇਰਾ ਮਨ ਉਸੇ ਪ੍ਰਕਿਰਿਆ ਦਾ ਪਾਲਣ ਕਰਨ ਦੀ ਕੋਸ਼ਿਸ਼ ਕਰੇਗਾ। ਵਰਤਮਾਨ ਵਿੱਚ ਮੌਜੂਦ ਰਹਿ ਕੇ ਤੁਸੀਂ ਆਪਣੀ ਮਨੋਦਸ਼ਾ ਨੂੰ ਨਹੀਂ ਸਮਝ ਸਕੋਗੇ, ਸਗੋਂ ਤੁਹਾਡਾ ਮਨ ਤਾਂ ਉਸ ਪ੍ਰਕਿਰਿਆ ਦੇ ਵਿਚਾਰਾਂ ਵਿੱਚ ਉਲਝਿਆ ਰਹੇਗਾ। ਤੁਸੀਂ ਤਾਂ ਆਪਣੇ ਮਨ ਨੂੰ ਇੱਕ ਕੰਮ ਕਰਨ ਲਈ ਦੇ ਦਿੱਤਾ ਹੈ ਤੇ ਤੁਹਾਡਾ ਮਨ ਉਸੇ ਕੰਮ ਨੂੰ ਕਰਦਾ ਰਹੇਗਾ। ਤੁਸੀਂ ਵੀ ਉਸ ਕੰਮ ਵਿੱਚ ਸ਼ਾਮਲ ਹੋ ਜਾਓਗੇ। ਤਾਂ ਦੱਸੋ, ਇਸ ਤਰ੍ਹਾਂ ਤੁਸੀਂ ਆਪਣੇ ਮਨ ਦਾ ਨਿਰੀਖਣ ਕਿਵੇਂ ਕਰ ਸਕੋਗੇ? ਕਿਉਂਕਿ ਤੁਸੀਂ ਤਾਂ ਖੁਦ ਹੀ ਆਪਣੇ ਮਨ ਨਾਲ ਜੁੜ ਗਏ। ਤੁਸੀਂ ਆਪ ਹੀ ਆਪਣੇ ਮਨ ਦੇ ਨਾਲ ਇੱਕ ਹੋ ਗਏ। ਗੁਰੂ ਨੇ ਦੱਸਿਆ ਕਿ ਤੁਸੀਂ ਆਪਣੇ ਮਨ ਨੂੰ ਉਦੋਂ ਹੀ ਸਮਝ ਸਕਦੇ ਹੋ ਜਦੋਂ ਤੁਸੀਂ ਆਪਣੇ ਮਨ ਤੋਂ ਵੱਖ ਹੋ ਕੇ ਆਪਣੇ ਮਨ ਨੂੰ ਦੇਖ ਸਕੋ। ਤੁਸੀਂ ਦੂਰ ਤੋਂ ਖੜ੍ਹੇ ਹੋ ਕੇ ਆਪਣੇ ਮਨ ਦੀਆਂ ਹਰਕਤਾਂ ਨੂੰ ਸਮਝ ਸਕੋ। ਜੋ ਵੀ ਵਿਸ਼ਾ ਜਾਂ ਜੋ ਵੀ ਚੀਜ਼ ਨੂੰ ਤੁਸੀਂ ਸਮਝਣਾ ਚਾਹੁੰਦੇ ਹੋ, ਤੁਹਾਨੂੰ ਉਸ ਵੱਲ ਵੱਖਰੇ ਹੋ ਕੇ ਦੇਖਣਾ ਪਵੇਗਾ। ਤੇ ਜੇਕਰ ਤੁਸੀਂ ਉਸ ਨਾਲ ਇੱਕ ਹੋ ਜਾਂਦੇ ਹੋ ਤਾਂ ਤੁਸੀਂ ਉਸ ਨੂੰ ਕਦੇ ਨਹੀਂ ਸਮਝ ਸਕੋਗੇ। ਤੁਸੀਂ ਉਸ ਵਿੱਚ ਸ਼ਾਮਲ ਹੋ ਜਾਓਗੇ। ਜਿਵੇਂ ਤੁਸੀਂ ਆਪਣੇ ਵਿਚਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਪਰ ਵਿਚਾਰਾਂ ਨੂੰ ਸਮਝਦੇ ਸਮਝਦੇ ਤੁਸੀਂ ਆਪਣੇ ਹੀ ਵਿਚਾਰਾਂ ਵਿੱਚ ਗੁਆਚ ਜਾਂਦੇ ਹੋ। ਕੀ ਤੂੰ ਕਦੇ ਇਸ ਚੀਜ਼ ਦਾ ਅਨੁਭਵ ਕੀਤਾ ਹੈ? ਚੇਲੇ ਨੇ ਹਾਂ ਵਿੱਚ ਸਿਰ ਹਿਲਾ ਕੇ ਕਿਹਾ ਕਿ ਹਾਂਜੀ ਗੁਰੂ ਜੀ, ਜਦੋਂ ਵੀ ਮੈਂ ਆਪਣੇ ਵਿਚਾਰਾਂ ਨੂੰ ਦੇਖਣਾ ਸ਼ੁਰੂ ਕਰਦਾ ਤਾਂ ਅਜਿਹਾ ਹੀ ਹੁੰਦਾ ਹੈ। ਮੈਂ ਆਪਣੇ ਹੀ ਖਿਆਲਾਂ ਵਿੱਚ ਗੁਆਚ ਜਾਂਦਾ। ਕੁਝ ਸਮੇਂ ਬਾਅਦ ਮੈਨੂੰ ਖਿਆਲ ਆਉਂਦਾ ਹੈ ਕਿ ਮੈਂ ਆਪਣੇ ਵਿਚਾਰਾਂ ਦਾ ਨਿਰੀਖਣ ਕਰ ਰਿਹਾ ਸੀ, ਪਰ ਮੈਂ ਉਹਨਾਂ ਵਿੱਚ ਉਲਝ ਚੁੱਕਿਆ।
ਗੁਰੂ ਨੇ ਸਾਰੇ ਚੇਲਿਆਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਜਿਵੇਂ ਗੁੱਸੇ ਨਾਲ ਭਰਿਆ ਹੋਇਆ ਆਦਮੀ ਕਦੇ ਵੀ ਆਪਣੇ ਕ੍ਰੋਧ ਨੂੰ ਨਹੀਂ ਦੇਖ ਸਕਦਾ, ਕਿਉਂਕਿ ਉਹ ਆਪਣੇ ਕ੍ਰੋਧ ਨਾਲ ਆਪ ਹੀ ਇੱਕ ਹੋ ਜਾਂਦਾ ਹੈ। ਉਹ ਆਪਣੇ ਗੁੱਸੇ ਨੂੰ ਹੀ ਆਪਣੀ ਹੋਂਦ ਸਮਝ ਲੈਂਦਾ ਹੈ ਤੇ ਇਸੇ ਲਈ ਉਹ ਕਦੇ ਵੀ ਇਹ ਨਹੀਂ ਦੇਖ ਪਾਉਂਦਾ ਕਿ ਇਹ ਗੁੱਸਾ ਉਸਦੇ ਮਨ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ ਹੈ, ਕਿਵੇਂ ਇਹ ਗੁੱਸਾ ਉਸਦੇ ਮਨ ਨੂੰ ਦੁਖੀ ਕਰ ਜਾਵੇਗਾ। ਉਹ ਕਦੇ ਨਹੀਂ ਦੇਖ ਸਕੇਗਾ, ਕਿਉਂਕਿ ਉਸ ਕੋਲ ਆਪਣੇ ਗੁੱਸੇ ਨੂੰ ਆਪਣੇ ਨਾਲੋਂ ਵੱਖ ਕਰਕੇ ਦੇਖਣ ਦੀ ਕਲਾ ਹੀ ਨਹੀਂ ਹੈ। ਇਸੇ ਚੀਜ਼ ਦੇ ਲਈ ਸਾਰੇ ਅਭਿਆਸ ਬਣੇ ਹੋਏ ਨੇ, ਤਾਂ ਜੋ ਤੁਸੀਂ ਕੇਵਲ ਇੱਕ ਦਰਸ਼ਕ, ਇੱਕ ਸਾਖਸ਼ੀ ਬਣ ਕੇ ਸਭ ਕੁਝ ਇਸ ਦੇ ਪੂਰਨ ਰੂਪ ਵਿੱਚ ਵੇਖ ਸਕੋ। ਤੇ ਜਦੋਂ ਤੁਸੀਂ ਸਾਰੀਆਂ ਚੀਜ਼ਾਂ, ਸਾਰੇ ਵਿਚਾਰਾਂ ਦੇ ਅਸਲ ਸਰੂਪ ਨੂੰ ਦੇਖਦੇ ਹੋ, ਤਾਂ ਤੁਸੀਂ ਇਸ ਦੀ ਅਸਥਿਰਤਾ ਨੂੰ ਜਾਣ ਜਾਂਦੇ ਹੋ। ਫਿਰ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਇਹ ਸਭ ਕੁਝ ਆਉਣਾ ਤੇ ਜਾਣਾ ਹੈ, ਪਰ ਚੇਤਨਾ ਹਮੇਸ਼ਾ ਮਨੁੱਖ ਦੇ ਨਾਲ ਰਹਿੰਦੀ ਹੈ। ਉਸ ਨੂੰ ਵੇਖਣ ਵਾਲਾ ਦਰਸ਼ਕ, ਸਾਖਸ਼ੀ, ਉਹ ਸਦਾ ਜਿਉਂਦਾ ਰਹਿੰਦਾ ਹੈ। ਉਹ ਕਦੇ ਮਰਦਾ ਨਹੀਂ, ਉਹ ਨਿਰੰਤਰ ਹੈ ਤੇ ਇਹੀ ਚੇਤਨਾ ਹੁੰਦੀ ਹੈ। ਚੇਤਨਾ ਕਦੇ ਵੀ ਕਿਸੇ ਚੀਜ਼ ਨਾਲ ਬੱਝੀ ਨਹੀਂ ਹੁੰਦੀ। ਚੇਤਨਾ ਤੁਹਾਡਾ ਹੋਸ਼ ਹੈ। ਹੋਰਾਂ ਚੀਜ਼ਾਂ ਨੂੰ ਉਹਨਾਂ ਦੇ ਰੂਪ ਵਿੱਚ ਦੇਖਣ ਦੀ ਕਲਾ ਤੁਸੀਂ ਆਪਣੀ ਚੇਤਨਾ ਰਾਹੀਂ ਹੀ ਪ੍ਰਾਪਤ ਕਰਦੇ ਹੋ। ਤੁਹਾਡੀ ਚੇਤਨਾ ਜਿੰਨੀ ਡੂੰਘੀ ਹੋਵੇਗੀ, ਓਨਾ ਹੀ ਬਿਹਤਰ ਤੁਸੀਂ ਚੀਜ਼ਾਂ ਤੋਂ ਅਲੱਗ ਹੋ ਕੇ ਉਹਨਾਂ ਨੂੰ ਦੇਖ ਸਕੋਗੇ। ਇਸ ਲਈ ਆਪਣੀ ਚੇਤਨਾ ਨੂੰ ਉੱਚਾ ਚੁੱਕਣ ਦਾ ਕੰਮ ਕਰੋ, ਤਾਂ ਜੋ ਤੁਸੀਂ ਆਪਣੀ ਚੇਤਨਾ ਰਾਹੀਂ ਕਿਸੇ ਵੀ ਚੀਜ਼ ਦੇ ਅਸਲ ਸਰੂਪ ਨੂੰ ਦੇਖ ਸਕੋ। ਚੇਲੇ ਨੇ ਪੁੱਛਿਆ ਕਿ ਗੁਰੂਦੇਵ, ਤੁਹਾਡੀਆਂ ਗੱਲਾਂ ਕੁਝ ਹੱਦ ਤੱਕ ਤਾਂ ਸਮਝ ਆ ਰਹੀਆਂ ਨੇ, ਪਰ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਸਾਨੂੰ ਆਪਣੀ ਚੇਤਨਾ ਵਧਾਉਣ ਲਈ, ਆਪਣੇ ਆਪ ਨੂੰ ਹੋਰ ਸੁਚੇਤ ਰੱਖਣ ਲਈ ਕੀ ਕਰਨਾ ਪਵੇਗਾ। ਇਸ ਬਾਰੇ ਚਰਚਾ ਕਰਦਿਆਂ ਗੁਰੂ ਨੇ ਕਿਹਾ ਕਿ ਤੁਸੀਂ ਚੁੱਪ ਰਹਿ ਕੇ ਸਿਰਫ ਆਪਣੇ ਵਿਚਾਰ, ਆਪਣੇ ਮਨ ਦੀਆਂ ਪ੍ਰਕਿਰਿਆਵਾਂ, ਆਪਣੇ ਅਨੁਭਵਾਂ ਨੂੰ ਦੇਖਣਾ ਸ਼ੁਰੂ ਕਰੋ। ਤੁਹਾਡੇ ਅਨੁਭਵ ਆਉਂਦੇ ਨੇ ਤੇ ਚਲੇ ਜਾਂਦੇ ਨੇ, ਉਹ ਅਸਥਾਈ ਨੇ, ਉਹ ਹਮੇਸ਼ਾ ਸਾਡੇ ਨਾਲ ਨਹੀਂ ਹੁੰਦੇ, ਪਰ ਸਾਡਾ ਮਨ ਉਹਨਾਂ ਹੀ ਅਨੁਭਵਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਜਦੋਂ ਤੁਹਾਡੇ ਕੋਲ ਕੋਈ ਚੰਗਾ ਅਨੁਭਵ ਹੁੰਦਾ ਹੈ ਤਾਂ ਤੁਹਾਡਾ ਮਨ ਚਾਹੁੰਦਾ ਹੈ ਕਿ ਤੁਸੀਂ ਉਹੀ ਅਨੁਭਵ ਵਾਰ-ਵਾਰ ਪ੍ਰਾਪਤ ਕਰੋ।
ਤੇ ਤੁਹਾਡਾ ਮਨ ਤੁਹਾਨੂੰ ਉਹੀ ਅਨੁਭਵ ਕਰਨ ਦੀ ਪ੍ਰਕਿਰਿਆ ਵਿੱਚ ਫਸਾਉਂਦਾ ਹੈ। ਤੁਹਾਡੀ ਚੇਤਨਾ ਤੁਹਾਡੇ ਮਨ ਦੇ ਅਧੀਨ ਹੋ ਜਾਂਦੀ ਹੈ। ਅਜਿਹਾ ਹੀ ਹੁੰਦਾ ਹੈ ਇੱਕ ਸਿਗਰਟ ਪੀਣ ਵਾਲੇ ਨਾਲ, ਅਜਿਹਾ ਹੀ ਹੁੰਦਾ ਹੈ ਇੱਕ ਸ਼ਰਾਬ ਪੀਣ ਵਾਲੇ ਨਾਲ, ਅਜਿਹਾ ਹੀ ਹੁੰਦਾ ਹੈ ਹਰ ਭੈੜੀ ਆਦਤ ਅਪਣਾਉਣ ਵਾਲੇ ਦੇ ਨਾਲ ਕਿ ਉਸ ਦੀ ਚੇਤਨਾ ਉਸ ਦੇ ਮਨ ਦੀ ਗੁਲਾਮ ਹੋ ਜਾਂਦੀ ਹੈ। ਜੇਕਰ ਤੁਸੀਂ ਆਪਣੀ ਚੇਤਨਾ ਨੂੰ ਆਪਣੇ ਮਨ ਤੋਂ ਮੁਕਤ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਚੁੱਪ ਰਹਿਣਾ ਸਿੱਖੋ। ਤੁਹਾਡੀ ਜ਼ਿਆਦਾ ਬੋਲਣ ਦੀ ਆਦਤ, ਦੂਜਿਆਂ ਤੋਂ ਉਹਨਾਂ ਦੇ ਤਜਰਬੇ ਸੁਣਨ ਦੀ ਆਦਤ ਤੁਹਾਡੇ ਮਨ ਨੂੰ ਹੋਰ ਜ਼ਿਆਦਾ ਭਰ ਦੇਵੇਗੀ। ਪਰ ਆਪਣੀ ਚੇਤਨਾ ਨੂੰ ਆਜ਼ਾਦ ਕਰਨ ਲਈ ਤੁਹਾਨੂੰ ਆਪਣੇ ਮਨ ਨੂੰ ਖਾਲੀ ਕਰਨਾ ਸਿੱਖਣਾ ਪਵੇਗਾ। ਜਦੋਂ ਤੁਸੀਂ ਆਪਣੇ ਮਨ ਨੂੰ ਖਾਲੀ ਕਰੋਗੇ, ਉਦੋਂ ਤੁਸੀਂ ਆਪਣੀ ਚੇਤਨਾ ਦਾ ਅਸਲ ਸਰੂਪ ਵੇਖ ਸਕੋਗੇ। ਫਿਰ ਤੁਹਾਨੂੰ ਪਤਾ ਲੱਗੇਗਾ ਕਿ ਚੁੱਪ ਰਹਿ ਕੇ ਆਪਣੀ ਚੇਤਨਾ ਨੂੰ ਕਿਵੇਂ ਉੱਚਾ ਚੁੱਕਣਾ ਹੈ, ਹਮੇਸ਼ਾ ਸੁਚੇਤ ਕਿਵੇਂ ਰਹਿਣਾ ਹੈ। ਸੁਚੇਤ ਰਹਿਣਾ ਹੀ ਸਾਡਾ ਅਸਲੀ ਸੁਭਾਅ ਹੁੰਦਾ ਹੈ, ਪਰ ਅਸੀਂ ਇਸ ਨੂੰ ਭੁੱਲ ਗਏ ਹਾਂ ਆਪਣੇ ਮਨ ਦੇ ਅਧੀਨ ਹੋ ਕੇ। ਇਸ ਲਈ ਤੁਹਾਨੂੰ ਆਪਣੇ ਮਨ ਤੋਂ ਆਪਣੀ ਚੇਤਨਾ ਨੂੰ ਦੂਰ ਕਰਨਾ ਪਵੇਗਾ। ਇਸ ਦੇ ਲਈ ਚੁੱਪ ਰਹੋ ਤੇ ਆਪਣੇ ਮਨ ਦੇ ਵਿਚਾਰਾਂ ਨੂੰ ਵੇਖਣਾ ਸ਼ੁਰੂ ਕਰੋ, ਉਸ ਦੇ ਅਨੁਭਵਾਂ ਨੂੰ ਮਹਿਸੂਸ ਕਰਨਾ ਸ਼ੁਰੂ ਕਰੋ। ਜਦੋਂ ਤੁਸੀਂ ਆਪਣੇ ਮਨ ਦੇ ਸਾਖੀ ਹੋ ਜਾਂਦੇ ਹੋ, ਆਪਣੇ ਮਨ ਦੇ ਮਾਲਕ ਬਣ ਜਾਂਦੇ ਹੋ, ਉਸ ਨੂੰ ਵੇਖਣ ਵਾਲੇ ਬਣ ਜਾਂਦੇ ਹੋ, ਤਦ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਮਨ ਵਿੱਚ ਇੱਕ ਖਿਆਲ ਆਉਂਦਾ ਹੈ ਤੇ ਦੂਜਾ ਜਾਂਦਾ ਹੈ, ਦੂਜਾ ਜਾਂਦਾ ਹੈ ਤੇ ਤੀਜਾ ਆਉਂਦਾ ਹੈ। ਇਸ ਤਰ੍ਹਾਂ ਜਿਵੇਂ ਸੜਕ ਤੇ ਲੋਕਾਂ ਦੀ ਭੀੜ ਚੱਲ ਰਹੀ ਹੁੰਦੀ ਹੈ, ਇੱਕ ਬੰਦਾ ਜਾਂਦਾ ਹੈ, ਦੂਜਾ ਆਉਂਦਾ ਹੈ, ਦੂਜਾ ਜਾਂਦਾ ਹੈ ਤਾਂ ਤੀਜਾ ਆਉਂਦਾ ਹੈ। ਇਸੇ ਤਰ੍ਹਾਂ ਬਹੁਤ ਸਾਰੇ ਵਿਚਾਰ ਸਾਡੇ ਮਨ ਦੀ ਧਰਤੀ ਵਿੱਚ ਆਉਂਦੇ ਨੇ ਤੇ ਜਾਂਦੇ ਰਹਿੰਦੇ ਨੇ, ਪਰ ਹੌਲੀ-ਹੌਲੀ ਅਸੀਂ ਉਹਨਾਂ ਨਾਲ ਜੁੜਦੇ ਨਹੀਂ ਹੁੰਦੇ, ਉਹਨਾਂ ਦੇ ਨਾਲ ਵਹਿਣਾ ਸ਼ੁਰੂ ਨਹੀਂ ਕਰਦੇ, ਉਹਨਾਂ ਦੇ ਨਾਲ ਗੁੰਮ ਨਹੀਂ ਹੋ ਜਾਂਦੇ, ਪਰ ਉਹਨਾਂ ਨੂੰ ਗਵਾਹ ਬਣ ਕੇ ਦੇਖਦੇ ਰਹਿੰਦੇ ਹਾਂ ਤੇ ਦੇਖਦੇ ਦੇਖਦੇ ਹੌਲੀ-ਹੌਲੀ ਉਹ ਸਾਰੇ ਵਿਚਾਰ ਅਲੋਪ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਸਾਡੇ ਮਨ ਦੀ ਧਰਤੀ ਪੂਰੀ ਤਰ੍ਹਾਂ ਖਾਲੀ ਹੋ ਜਾਂਦੀ ਹੈ। ਤੇ ਹੁਣ ਇੱਥੇ ਅਸੀਂ ਪਹਿਲੀ ਵਾਰ ਆਪਣੀ ਚੇਤਨਾ ਨੂੰ ਜਾਣਦੇ ਹਾਂ। ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੀ ਚੇਤਨਾ ਹੀ ਸਾਡਾ ਅਸਲੀ ਆਨੰਦ ਹੈ, ਇਹੀ ਸਾਡਾ ਸਰੂਪ ਹੈ ਤੇ ਉਸ ਦੇ ਲਈ ਸਾਨੂੰ ਸਾਡੇ ਮਨ ਦੀ ਮਿੱਟੀ ਨੂੰ ਪੁੱਟਣਾ ਜ਼ਰੂਰੀ ਹੁੰਦਾ ਹੈ। ਇਸ ਦੇ ਲਈ ਮਿਹਨਤ ਨਹੀਂ ਕਰਨੀ, ਬਸ ਉਹਨਾਂ ਵਿਚਾਰਾਂ ਨੂੰ ਦੇਖਦੇ ਰਹੋ। ਇੱਕ ਵਿਚਾਰ ਜਾਂਦਾ ਹੈ, ਦੂਜਾ ਆਉਂਦਾ ਹੈ, ਦੂਜਾ ਜਾਂਦਾ ਹੈ ਤਾਂ ਤੀਜਾ ਆਉਂਦਾ ਹੈ। ਬਸ ਦੇਖਦੇ ਰਹੋ, ਦੇਖਦੇ ਰਹੋ, ਗਵਾਹ ਬਣੋ, ਦਰਸ਼ਕ ਬਣੋ।
ਤੇ ਉਹ ਵਿਚਾਰ ਇੱਕ ਪਲ ਵਿੱਚ ਅਲੋਪ ਹੋ ਜਾਂਦੇ ਨੇ। ਪਰ ਇਸ ਦੇ ਲਈ ਤੁਹਾਨੂੰ ਚੁੱਪ ਰਹਿ ਕੇ ਅਭਿਆਸ ਕਰਨਾ ਪਵੇਗਾ, ਤੁਹਾਨੂੰ ਸ਼ਾਂਤ ਰਹਿਣਾ ਪਵੇਗਾ ਤੇ ਆਪਣੇ ਵਿਚਾਰਾਂ ਨੂੰ ਆਤਮ ਪੜਚੋਲ ਕਰਨਾ ਪਵੇਗਾ, ਆਪਣੇ ਮਨ ਦੀਆਂ ਭਾਵਨਾਵਾਂ ਨੂੰ ਸਮਝਣਾ ਪਵੇਗਾ। ਕਦੋਂ ਤੁਸੀਂ ਗੁੱਸੇ ਹੁੰਦੇ ਹੋ, ਕਦੋਂ ਤੁਸੀਂ ਖੁਸ਼ ਹੁੰਦੇ ਹੋ, ਤੁਹਾਨੂੰ ਇੱਕ ਪਾਸੇ ਖੜ੍ਹ ਕੇ ਵੇਖਣਾ ਪਵੇਗਾ। ਜਦੋਂ ਵੀ ਸਾਨੂੰ ਗੁੱਸਾ ਆਉਂਦਾ ਹੈ ਜਾਂ ਖੁਸ਼ੀ ਹੁੰਦੀ ਹੈ ਜਾਂ ਕਿਸੇ ਨਾਲ ਘਿਰਣਾ ਹੁੰਦੀ ਹੈ, ਤਾਂ ਅਸੀਂ ਤੁਰੰਤ ਉਤੇਜਿਤ ਹੋ ਜਾਂਦੇ ਹਾਂ ਤੇ ਉਤੇਜਨਾ ਕਾਰਨ ਹੀ ਅਸੀਂ ਉਹਨਾਂ ਭਾਵਨਾਵਾਂ ਨੂੰ ਵੱਖਰੇ ਹੋ ਕੇ ਨਹੀਂ ਦੇਖ ਪਾਉਂਦੇ। ਪਰ ਜੇਕਰ ਅਸੀਂ ਉਤੇਜਿਤ ਨਹੀਂ ਹੁੰਦੇ, ਸ਼ਾਂਤ ਰਹਿੰਦੇ ਹਾਂ, ਆਰਾਮਦੇਹ ਰਹਿੰਦੇ ਹਾਂ, ਤਾਂ ਅਸੀਂ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਸਮਝ ਸਕਦੇ ਹਾਂ, ਅਸੀਂ ਉਹਨਾਂ ਨੂੰ ਜਾਣ ਸਕਦੇ ਹਾਂ। ਤੇ ਜਦੋਂ ਅਸੀਂ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਜਾਣ ਲੈਂਦੇ ਹਾਂ, ਤਦ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਕੋਈ ਵੀ ਭਾਵਨਾ ਸਦਾ ਲਈ ਨਹੀਂ ਰਹਿੰਦੀ। ਜਦੋਂ ਇੱਕ ਭਾਵਨਾ ਚਲੀ ਜਾਂਦੀ ਹੈ, ਦੂਜੀ ਆਉਂਦੀ ਹੈ। ਖੁਸ਼ੀ ਸਦਾ ਲਈ ਨਹੀਂ ਰਹਿੰਦੀ, ਉਦਾਸੀ ਸਦਾ ਲਈ ਨਹੀਂ ਰਹਿੰਦੀ, ਗੁੱਸਾ ਸਦਾ ਲਈ ਨਹੀਂ ਰਹਿੰਦਾ, ਨਫ਼ਰਤ ਸਦਾ ਲਈ ਨਹੀਂ ਰਹਿੰਦੀ। ਜਦੋਂ ਅਸੀਂ ਇਹਨਾਂ ਗੱਲਾਂ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਇਹ ਸਾਰੀਆਂ ਭਾਵਨਾਵਾਂ ਸਾਡੇ ਅੰਦਰੋਂ ਅਲੋਪ ਹੋ ਜਾਂਦੀਆਂ ਨੇ ਤੇ ਕੇਵਲ ਇੱਕ ਪਿਆਰ, ਇੱਕ ਆਨੰਦ ਸਾਡੇ ਅੰਦਰ ਰਹਿ ਜਾਂਦਾ ਹੈ। ਇਸ ਨੂੰ ਹੀ ਅਸੀਂ ਪਰਮ ਆਨੰਦ ਕਹਿੰਦੇ ਹਾਂ ਤੇ ਇਹੀ ਸਾਡਾ ਅਸਲੀ ਰੂਪ ਹੁੰਦਾ ਹੈ। ਇਸ ਲਈ ਤੁਸੀਂ ਆਪਣੇ ਮਨ ਦੀ ਚਾਲ ਵਿੱਚ ਆਪ ਹੀ ਨਾ ਫਸਦੇ ਚਲੇ ਜਾਇਓ, ਬਸ ਸਿਰਫ ਦੂਰੀ ਤੇ ਖੜ੍ਹੇ ਹੋ ਕੇ ਆਪਣੇ ਮਨ ਦੀ ਚਾਲ ਨੂੰ ਦੇਖਦੇ ਰਹਿਣਾ ਹੈ ਤੇ ਦੇਖਦੇ ਹੀ ਦੇਖਦੇ ਤੁਹਾਡਾ ਮਨ ਪੂਰੀ ਤਰ੍ਹਾਂ ਅਲੋਪ ਹੋ ਜਾਵੇਗਾ। ਤੇ ਜਦੋਂ ਕੋਈ ਮਨ ਨਹੀਂ ਬਚੇਗਾ, ਤਾਂ ਹੀ ਅਸੀਂ ਆਪਣੇ ਮਨ ਨੂੰ ਹਰ ਚੀਜ਼ ਤੇ ਕੇਂਦਰਿਤ ਕਰ ਸਕਦੇ ਹਾਂ, ਹਰ ਕੰਮ ਨੂੰ ਪੂਰੇ ਧਿਆਨ ਨਾਲ ਕਰ ਸਕਦੇ ਹਾਂ। ਅਸਲ ਵਿੱਚ ਮਨ ਦਾ ਅਲੋਪ ਹੋਣਾ ਹੀ ਸਿਮਰਨ ਵਿੱਚ ਪ੍ਰਵੇਸ਼ ਹੋਣਾ ਹੁੰਦਾ ਹੈ। ਜਿੰਨਾ ਚਿਰ ਸਾਡਾ ਮਨ ਹਾਵੀ ਹੈ, ਅਸੀਂ ਸਿਮਰਨ ਵਿੱਚ ਨਹੀਂ ਆ ਸਕਦੇ, ਕਿਉਂਕਿ ਜਦੋਂ ਸਾਡਾ ਮਨ ਚਾਹੇਗਾ ਅਸੀਂ ਸਿਮਰਨ ਕਰਾਂਗੇ ਤੇ ਜਦੋਂ ਸਾਡਾ ਮਨ ਨਹੀਂ ਕਰੇਗਾ ਤਾਂ ਅਸੀਂ ਸਿਮਰਨ ਨਹੀਂ ਕਰਾਂਗੇ, ਧਿਆਨ ਨਹੀਂ ਕਰਾਂਗੇ। ਤੇ ਇਹ ਹਰ ਕੰਮ ਵਿੱਚ ਲਾਗੂ ਹੁੰਦਾ ਹੈ। ਪਰ ਇੱਕ ਵਾਰ ਜਦੋਂ ਸਾਡਾ ਮਨ ਅਲੋਪ ਹੋ ਜਾਂਦਾ ਹੈ, ਤਾਂ ਫਿਰ ਅਸੀਂ ਹਰ ਚੀਜ਼ ਤੇ ਧਿਆਨ ਕੇਂਦਰਿਤ ਕਰ ਸਕਦੇ ਹਾਂ। ਧਿਆਨ ਸਾਡਾ ਅਸਲੀ ਸੁਭਾਅ ਬਣ ਜਾਂਦਾ ਹੈ, ਉਹੀ ਚੇਤਨਾ ਬਣ ਜਾਂਦੀ ਹੈ। ਇਸ ਗਿਆਨ ਭਰਪੂਰ ਚਰਚਾ ਨੂੰ ਸੁਣ ਕੇ ਸਾਰੇ ਚੇਲੇ ਪ੍ਰਸੰਨ ਹੋ ਗਏ ਪਰ ਗੁਰੂ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਤੁਸੀਂ ਖੁਸ਼ ਹੋ ਰਹੇ ਹੋ, ਇਹ ਵੀ ਤੁਹਾਡੇ ਮਨ ਦੀ ਇੱਕ ਭਾਵਨਾ ਹੈ। ਤੁਹਾਨੂੰ ਇਹ ਗੱਲਾਂ ਸੁਣ ਕੇ ਆਨੰਦ ਆ ਰਿਹਾ ਹੈ, ਇਸੇ ਕਰਕੇ ਤੁਸੀਂ ਖੁਸ਼ ਹੋ ਰਹੇ ਹੋ। ਪਰ ਕੋਈ ਵੀ ਤੁਹਾਨੂੰ ਇਹ ਗੱਲਾਂ ਹਮੇਸ਼ਾ ਨਹੀਂ ਦੱਸੇਗਾ ਤੇ ਇਸ ਕਾਰਨ ਤੁਹਾਡਾ ਮਨ ਹਮੇਸ਼ਾ ਖੁਸ਼ ਨਹੀਂ ਰਹੇਗਾ। ਜੇਕਰ ਤੁਸੀਂ ਅਸਲੀ ਖੁਸ਼ੀ ਦੀ ਖੋਜ ਕਰਨਾ ਚਾਹੁੰਦੇ ਹੋ, ਇੱਕ ਅਜਿਹੀ ਖੁਸ਼ੀ ਜੋ ਕਦੇ ਅਲੋਪ ਨਹੀਂ ਹੁੰਦੀ, ਤਾਂ ਤੁਸੀਂ ਸ਼ਾਂਤ, ਚੁੱਪ, ਭਾਵਨਾ ਰਹਿਤ ਹੋ ਕੇ ਆਪਣੇ ਵਿਚਾਰਾਂ ਤੇ ਆਪਣੀਆਂ ਭਾਵਨਾਵਾਂ ਨੂੰ ਵੇਖਣਾ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ ਕਿ ਜੋ ਵੀ ਚੇਤਨਾ ਹੁੰਦੀ ਹੈ ਉਹ ਸਦੀਵੀ ਹੁੰਦੀ ਹੈ, ਉਹ ਕਦੇ ਨਹੀਂ ਮਰਦੀ ਤੇ ਬਾਕੀ ਸਭ ਚੀਜ਼ਾਂ ਅਸਥਾਈ ਨੇ, ਉਹ ਖਤਮ ਹੋ ਜਾਣਗੀਆਂ, ਉਹ ਮਰ ਜਾਣਗੀਆਂ, ਉਹ ਪਿੱਛੇ ਛੁੱਟ ਜਾਣਗੀਆਂ। ਸਾਡੀ ਚੇਤਨਾ ਤੋਂ ਇਲਾਵਾ ਇਸ ਸੰਸਾਰ ਵਿੱਚ ਕੁਝ ਵੀ ਸਦੀਵੀ ਨਹੀਂ ਹੈ। ਜਦੋਂ ਸਾਡੀ ਆਤਮਾ ਚਲੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸਾਡੇ ਸਰੀਰ ਵਿੱਚੋਂ ਸਾਡੀ ਚੇਤਨਾ ਹੀ ਨਿਕਲਦੀ ਹੈ। ਇਸ ਲਈ ਚੇਤਨਾ ਕਦੇ ਨਹੀਂ ਮਰਦੀ। ਗੁਰੂ ਨੇ ਸਾਰਿਆਂ ਨੂੰ ਉਪਦੇਸ਼ ਦਿੰਦੇ ਹੋਏ ਕਿਹਾ, ਅੱਜ ਅਸੀਂ ਸ਼ਾਂਤ ਰਹਿ ਕੇ ਆਪਣੇ ਮਨ ਦੇ ਵਿਚਾਰਾਂ ਤੇ ਉਸ ਦੀਆਂ ਭਾਵਨਾਵਾਂ ਉੱਪਰ ਧਿਆਨ ਲਗਾਵਾਂਗੇ। ਧਿਆਨ ਲਗਾਵਾਂਗੇ ਤੇ ਦੂਰੋਂ ਉਸ ਨੂੰ ਦੇਖਾਂਗੇ। ਇਹ ਥੋੜ੍ਹਾ ਮੁਸ਼ਕਲ ਹੈ, ਪਰ ਅਭਿਆਸ ਨਾਲ ਤੁਸੀਂ ਇਸ ਵਿੱਚ ਚੰਗੇ ਹੋਵੋਗੇ। ਤੇ ਇਸ ਤੋਂ ਬਾਅਦ ਗੁਰੂ ਨੇ ਸਾਰੇ ਚੇਲਿਆਂ ਨੂੰ ਸਿਮਰਨ ਕਰਨ ਦਾ, ਧਿਆਨ ਲਗਾਉਣ ਦਾ ਸੰਕੇਤ ਦਿੱਤਾ। ਸੋ ਦੋਸਤੋ, ਉਮੀਦ ਹੈ ਕਿ ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਜਲਦੀ ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਤਦ ਤੱਕ ਆਪਣਾ ਖਿਆਲ ਰੱਖੋ। ਸ਼ੁਕਰੀਆ।